ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲਿਆਂ ਦੇ ਖਿਲਾਫ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਥਾਣਾ ਸਿਵਲ ਲਾਈਨ ਦੀ ਪੁਲਿਸ ਵੱਲੋਂ ਇੱਕ ਨੌਜਵਾਨ ਹਰਪ੍ਰੀਤ ਸਿੰਘ ਉਰਫ ਹੈਪੀ ਨੂੰ ਚੋਰੀ ਦੇ ਮੋਟਰਸਾਈਕਲ ਸਮੇਤ ਕਾਬੂ ਕੀਤਾ ਗਿਆ। ਜਦੋਂ ਉਹਨਾਂ ਕੋਲੋਂ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਉਹਨਾਂ ਦੱਸਿਆ ਕਿ ਉਸ ਦਾ ਇੱਕ ਹੋਰ ਸਾਥੀ ਹੈ, ਜਿਸ ਨੂੰ ਇਹ ਚੋਰੀ ਦੀਆਂ ਮੋਟਰਸਾਈਕਲਾਂ ਵੇਚਦਾ ਸੀ।
ये एक 17 तारीख 17/1/2025 को एफआईआर नंबर 4 रजिस्टर हुई थी। उधर जो ग्रीन एवेन्यू नाका है हमारा civil lines police station पे, तो वहाँ पे नाके पे एक बंदा पकड़ा गया था। तो उसका व्हीकल चेक किया तो व्हीकल में पता चला कि वो उसका व्हीकल नहीं था। तो उससे फिर डॉक्यूमेंट मांगे गए तो वो नहीं प्रोड्यूस कर पाया। फिर थाने में लाके उससे पूछताछ की गई तो उसने बताया कि वो चोरी का व्हीकल है। तो उसको फिर अरेस्ट किया गया वहाँ से। फिर उससे बाद में रिकवरी कराई गई तो उससे टोटल 7 व्हीकल रिकवर हुए। उसके बाद उसने एक बंदे का नाम बताया जिसका नाम था गुरिंदर सिंह, मालूवाल करिंडा थाना अमृतसर रूरल का रहने वाला है। उसने बताया कि वो उसको भी व्हीकल, ये दोनों रल मिल के काम करते थे और उसको भी व्हीकल प्रोवाइड कराता था ये। तो उससे 3 व्हीकल रिकवर हुए हैं। 7 व्हीकल हरप्रीत सिंह एलियास हैप्पी से रिकवर हुए हैं और 3 उससे हुए हैं, तो टोटल 10 व्हीकल रिकवर हुए हैं। उसमें 7 मोटरसाइकिल है, 3 एक्टिवा है।
सर, इन्होंने बताया कहाँ कहाँ से चोरी करते थे?
ये मेनली अपने अमृतसर कमिश्नरेट के एरिया से चोरी करते थे, सिविल लाइंस के थाना PS, division ए, शाटा एरिया से भी इन्होंने कुछ चोरियां की हैं। तो मेनली कमिश्नरेट सिटी एरिया से मोस्टली चोरी करते थे।
जी, तो अब इनके खिलाफ क्या कार्रवाई की गई?
इनके खिलाफ एफआईआर रजिस्टर हो गई है। इसके अंदर section 304 sub section 2 and section 317 BNS के अंदर इनके खिलाफ एफआईआर रजिस्टर हुई है।
सर, इन्होंने बताया कि कहाँ से ये चोरी करके कहाँ किसको बेचते थे?
हाँ, वही जो बंदा जिसको बेचते थे वो भी एक जो गुरिंदर है उसको वो बेचता था मोस्टली, या फिर कुछ वर्कर्स को बेच देते थे ये।
ठीक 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 है।
जी।
ਮਲੋਟ ਦੇ ਪਿੰਡ ਤਾਮਕੋਟ ਵਿਖੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇੱਕ ਘਰ ਨੂੰ ਪਿੰਡ ਦੇ ਹੀ ਕੁਝ ਲੋਕਾਂ ਨੇ ਅੱਗ ਲਗਾ ਦਿੱਤੀ। ਜਿਸ ਘਰ ਨੂੰ ਅੱਗ ਲਗਾਈ ਸੀ ਘਰ ਅੱਗ ਉਸ ਹੀ ਘਰ ਵਿੱਚ ਲੜਕੀ ਦਾ 15 ਫਰਵਰੀ ਨੂੰ ਵਿਆਹ ਸੀ। ਦਹੇਜ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਥਾਣਾ ਲੱਛੇਵਾਲੇ ਦੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਮਾਮਲਾ ਹੈ ਪੁਰਾਣੀ ਰੰਜਿਸ਼ ਨੂੰ ਲੈ ਕੇ ਸਾਰਾ ਜੋ ਇਹ ਕੀਤਾ ਗਿਆ ਸੀ।
ਕੀ ਨਾਮ ਹੈ ਵੀਰੇ?
ਹਰਗੋਬਿੰਦ ਸਿੰਘ ਨਾਮ ਹੈ ਜੀ।
ਕਿਹੜਾ ਪਿੰਡ ਹੈ?
ਧਾਮਕੋਟ ਸਿੰਘ।
ਕੀ ਮਾਮਲਾ ਕੀ ਹੋਇਆ?
ਇਹ ਜੀ ਸਾਡੇ ਘਰੇ ਬੰਦੇ ਵੜ ਗਏ ਸੀਗੇ ਜੀ 10 ਜਣੇ ਤੇ ਸਾਰੇ ਸਮਾਨ ਨੂੰ ਅੱਗ ਲਾਤੀ। ਸਾਡੀ ਕੁੜੀ ਦਾ ਵਿਆਹ ਸੀਗਾ ਜੀ 15 ਤਰੀਕ ਨੂੰ ਤੇ ਸਾਰਾ ਸਮਾਨ ਜਿਹੜਾ ਦਾਜ ਦਾ ਬਣਾਇਆ ਸੀਗਾ ਸਾਰਾ ਸਾੜ ਕੇ ਜੀ, ਤੇ 5 ਤੋਲੇ ਸੋਨਾ ਸੀਗਾ ਜੀ, ਉਹ ਵੀ ਲੈ ਗਏ ਜੀ ਸਾਰਾ।
ਪੂਰਾ ਮਾਮਲਾ ਕੀ ਹੋਇਆ ਸੀ? ਗੱਲਬਾਤ ਕਿੱਥੋਂ ਸਟਾਰਟ ਹੋਈ ਸੀ ਲੜਾਈ ਦੀ?
ਇਹ ਜੀ ਕੁੜੀ ਦਾ ਰੌਲਾ ਸੀਗਾ ਜੀ ਇਹਨਾਂ ਦੇ ਜੀ। ਕੁੜੀ ਇਹਨਾਂ ਦੀ ਪਹਿਲਾਂ ਵੀ ਭੱਜ ਗਈ ਸੀ ਤੇ ਲੱਖੇ ਵਾਲੀ ਥਾਣੇ ਸਾਡਾ ਰਾਜੀਨਾਮਾ ਹੋ ਗਿਆ ਸੀਗਾ ਜੀ। ਉੱਥੇ ਲਿਖਿਆ ਗਿਆ ਸੀ ਨਾ ਮੁੰਡਾ ਪਿੰਡ ਵੜਨਾ ਚਾਹੀਦਾ ਤੇ ਨਾ ਕੁੜੀ ਜੀ, ਤੇ ਕੁੜੀ ਪਿੰਡ ਲਿਆਏ ਸੀਗੇ ਜੀ। ਉਸ ਤੋਂ ਬਾਅਦ ਫਿਰ ਪਤਾ ਨਹੀਂ ਇਹਨਾਂ ਨੇ ਕੀ ਕੀਤਾ, ਦੋ ਤਿੰਨ ਵਾਰੀ ਇਹ ਕੁੜੀ ਫੇਰ ਭੱਜ ਗਈ ਸੀਗੀ ਜੀ, ਤੇ ਇਹਨਾਂ ਨੇ ਫਿਰ ਐਂ ਕਿ ਅੱਗ ਲਾਤੀ ਜੀ।
ਮੁੰਡਾ ਕੌਣ ਸੀ? ਮੁੰਡਾ ਕੀ ਲੱਗਦਾ ਸੀ ਤੁਹਾਡਾ?
ਮੇਰਾ ਭਰਾ ਸੀਗਾ ਜੀ।
ਵੱਡਾ ਕਿ ਛੋਟਾ?
ਛੋਟਾ ਜੀ। ਹਾਂਜੀ।
ਕਿੰਨੇ ਉਹ ਤੁਹਾਡੇ ਕੋਲ ਪਿੰਡ ਇੱਥੇ ਹੀ ਰਹਿੰਦਾ ਸੀ ਕਿ ਜਾਂ?
ਨਹੀਂ, ਇੱਥੇ ਨਹੀਂ ਰਹਿੰਦਾ ਸੀ, ਬਾਹਰ ਰਹਿੰਦਾ ਸੀਗਾ ਜੀ।
ਕਿੰਨੇ ਟਾਈਮ ਤੋਂ?
ਉਹਨੂੰ ਹੋ ਗਿਆ ਜੀ ਸਾਲ ਹੋ ਗਿਆ ਸੀਗਾ ਜੀ।
ਤੇ ਰਾਜੀਨਾਮਾ ਟਾਈਮ ਨੂੰ ਕਿੰਨਾ ਹੋ ਗਿਆ?
ਰਾਜੀਨਾਮੇ ਨੂੰ ਹੋ ਗਏ 4 ਕੁ ਮਹੀਨੇ ਹੋ ਗਏ ਜੀ।
ਅੱਛਾ, ਉਸ ਤੋਂ ਬਾਅਦ ਉਹ ਪਿੰਡ ਆਉਂਦਾ ਸੀ?
ਨਹੀਂ, ਉਦੋਂ ਬਾਅਦ ਨਹੀਂ ਆਇਆ ਜੀ।
ਉਹੀ ਰੰਜਿਸ਼ ਦੇ ਕਾਰਨ ਹੋਇਆ?
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਤਾਮਕੋਟ ਦੇ ਰਹਿਣ ਵਾਲੇ ਆ ਜੀ।
ਮਾਮਲਾ ਕੀ ਹੈ?
ਮਾਮਲਾ ਜੀ ਕੁੜੀ ਦਾ ਰੌਲਾ ਸੀਗਾ, ਮੁੰਡਾ ਕੁੜੀ ਵੀ ਦੋ ਤਿੰਨ ਵਾਰੀ ਵੀ ਰੌਲਾ ਪੈ ਗਿਆ ਸੀਗਾ ਉਹਨਾਂ ਦਾ। ਤੇ ਹੁਣ ਕੁੜੀ ਆਪ ਭੱਜ ਕੇ ਗਈ, ਰਿਸ਼ਤੇਦਾਰੀ ਦੇ ਵਿੱਚ ਸੀਗੀ ਉਹ ਕੁੜੀ ਮੁੰਡੇ ਦੇ ਨਾਲ। ਵੀ ਸੁਬਾਹ ਫੇਰ ਇਹਨਾਂ ਨੇ ਆ ਕੇ ਸੁਬਾਹ ਅੱਗ ਲਾਤੀ ਆ, ਵੀ ਘਰ ਦੇ ਵਿੱਚ ਕੋਈ ਵੀ ਨਹੀਂ ਸੀ, ਗੰਢਾਂ ਦੇਣ ਗਏ ਸੀਗੇ। ਸਾਰਾ ਕੁੜੀ ਦਾ ਦਾਜ ਸਾੜਤਾ ਉਹਨਾਂ ਨੇ, ਸੋਨਾ ਸੱਪਾ ਵੀ ਲੈ ਗਏ ਕੱਢ ਕੇ ਉਹ। ਵੀ 15 ਦਿਨ ਰਹਿੰਦੇ ਸੀ ਕੁੜੀ ਦੇ ਵਿਆਹ 'ਚ, 15 ਤਰੀਕ ਨੂੰ ਆਨੰਦ ਸੀ।
ਤਾਂ ਫਿਰ ਇਹ ਕੋਈ ਮਾਮਲਾ ਪਹਿਲਾਂ ਪਹਿਲਾਂ ਤੋਂ ਵੀ ਕੋਈ ਕੋਰਟ ਕਚਹਿਰੀ ਹੋਏ ਕੋਈ?
ਹਾਂਜੀ, ਹੋਇਆ ਸੀਗਾ ਜੀ।
ਇਹ ਰੰਜਿਸ਼ ਸਮਝਦੇ ਹੋ ਜਾਂ ਕੀ ਸਮਝਦੇ ਹੋ ਤੁਸੀਂ?
ਅਸੀਂ ਤਾਂ ਜੀ ਇਹੀ ਸਮਝਦੇ, ਰੰਜਿਸ਼ ਹੀ ਸਮਝਦੇ ਹਾਂ।
ਤੇ ਮੇਰੇ ਚਾਚੇ ਦੇ ਘਰੇ ਅੱਗ ਲਾ ਕੇ ਗਏ ਇਹ।
ਮਾਮਲਾ ਕੀ ਹੈ ਸਰ?
ਮਾਮਲਾ ਇਹ ਹੈ ਵੀ ਕੁੜੀ, ਸਾਡਾ ਜਿਹੜਾ ਮੁੰਡਾ ਜੀ ਤੇ ਕੁੜੀ ਵਾਲੇ ਅੱਗ ਲਾ ਕੇ ਗਏ ਜੀ, ਕੁੜੀ ਤੇ ਮੁੰਡਾ ਦੋਵੇਂ ਆਪਸ ਵਿੱਚ ਦੋ ਤਿੰਨ ਵਾਰੀ ਚਲੇ ਗਏ ਆ ਜੀ। ਵੀ ਨਾ ਤਾਂ ਇਕੱਲੀ ਕੁੜੀ ਦੀ ਗਲਤੀ, ਨਾ ਇਕੱਲੇ ਮੁੰਡੇ ਦੀ ਗਲਤੀ ਹੈ, ਦੋਵਾਂ ਤਰ੍ਹਾਂ ਦੀ ਗਲਤੀ ਆ। ਤੇ ਉਹਨਾਂ ਨੇ ਸਾਡੀ ਕੁੜੀਆਂ ਦਾ ਵਿਆਹ ਰੱਖਿਆ ਸੀ, ਉਹਨਾਂ ਨੂੰ ਪਤਾ ਸੀ ਇਹਨਾਂ ਦਾ ਵਿਆਹ ਰੱਖਿਆ ਵੀ ਘਰੇ ਦਾਜ ਵਗੈਰਾ ਪੈਸੇ ਦੇ ਲਿਆਂਦੇ ਹੋਏ ਆ ਜੀ। ਤੇ ਉਹਨਾਂ ਨੇ ਰਾਤੇ ਰਾਤ ਦਾ ਰੰਜਿਸ਼ ਬਣਾ ਕੇ ਸੁਬਾਹ 8, 7 ਤੋਂ 8 ਬੰਦੇ ਆਏ ਤੇ ਸੁਬਾਹ ਪੈਟਰੋਲ ਦੀਆਂ ਕੈਨੀਆਂ ਸੀਗੀਆਂ ਉਹਨਾਂ ਕੋਲੇ ਤੇ ਕਾਪੇ ਸੀਗੇ, ਗੜਾਸੇ ਸਾਰੇ ਕੁਝ ਸੀਗੇ, ਫੁੱਲ ਪ੍ਰਬੰਧ ਕਰਕੇ ਆਏ ਸੀ। ਉਹ ਇੱਥੇ ਆ ਗਏ, ਸਾਡੇ ਘਰੇ ਕੋਈ ਨਹੀਂ ਕਿਉਂਕਿ ਅਸੀਂ ਗੰਢਾਂ ਦਿੰਦੇ ਫਿਰਦੇ ਸੀਗੇ। ਉਹ ਘਰ ਬਾਹਰ ਨੂੰ ਭੰਨ ਕੇ ਤੇ ਇੱਥੇ ਆ ਕੇ ਅੱਗ ਪੈਟਰੋਲ ਛਿੜਕ ਕੇ ਸਾਰੇ ਘਰ ਤੇ ਉਹਨਾਂ ਨੇ ਅੱਗ ਲਾਤੀ ਹੈ। ਅਸੀਂ ਅੱਗ ਬੁਝਾਈ ਨਹੀਂ, ਅੱਗ ਫਾਇਰ ਬ੍ਰਿਗੇਡ ਨੇ ਬੁਝਾਈ, ਲੱਖੇ ਵਾਲੀ ਵਾਲੇ ਆਏ ਆ ਜੀ, 112 ਵਾਲੇ ਵੀ ਆਏ ਆ, ਉਹਨਾਂ ਕੋਲੇ ਲਿਖਤੀ ਰੂਪ 'ਚ ਸਾਡਾ ਦਿੱਤਾ ਹੈ ਸਾਰਾ ਕੁਝ।
ਤਰਨਤਾਰਨ ਸ਼ਹਿਰ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਸੰਵਿਧਾਨ ਰਚਯਿਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਨਾਲ ਹੋਈ ਛੇੜਛਾੜ ਖਿਲਾਫ ਤਹਿਸੀਲ ਚੌਂਕ ਵਿੱਚ ਵਰਕਰਾਂ ਸਮੇਤ ਰੋਸ ਪ੍ਰਦਰਸ਼ਨ ਕੀਤਾ। ਬੀਤੇ ਦਿਨੀ 26 ਜਨਵਰੀ ਨੂੰ ਅੰਮ੍ਰਿਤਸਰ ਵਿਖੇ ਗਣਤੰਤਰ ਦਿਵਸ ਮੌਕੇ ਤੇ ਸੰਵਿਧਾਨ ਰਚਯਿਤਾ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਬੁੱਤ ਨਾਲ ਛੇੜਛਾੜ ਕਰਨ ਵਾਲੇ ਦੋਸ਼ੀ ਦੀ ਅਸਲ ਸਾਜ਼ਿਸ਼ ਘੜਨ ਵਾਲੇ ਦੀ ਬਰੀਕੀ ਨਾਲ ਜਾਂਚ ਪੜਤਾਲ ਕਰਨ ਦੀ ਅਪੀਲ ਕੀਤੀ ਗਈ। ਸੰਦੀਪ ਕੁਮਾਰ ਅਤੇ ਰਾਮ ਲਾਲ ਨੇ ਸਾਂਝੇ ਬਿਆਨ ਰਾਹੀਂ ਕਿਹਾ ਹੈ ਕਿ ਜੋ ਬੀਤੇ ਦਿਨੀ ਹੋਇਆ ਸੀ ਛੇੜਛਾੜ ਵਾਲਾ ਮਾਮਲਾ, ਦੋਸ਼ੀ ਦੇ ਸ਼ਹਿ ਦੇਣ ਵਾਲੇ ਵੀ ਲੱਭ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਅਸਲ ਦੋਸ਼ੀਆਂ ਤੇ ਚਿਹਰਾ ਸਾਹਮਣੇ ਲਿਆਂਦਾ ਜਾਵੇ।
ਜੀ, ਵਾਲਮੀਕੀ ਸਮਾਜ ਵੱਲੋਂ, ਰਵਿਦਾਸ ਮਹਾਰਾਜ ਜੀ ਸਮਾਜ ਵੱਲੋਂ ਜਿੰਨੇ ਵੀ ਧੜੇਬੰਦੀਆਂ ਸਾਰੀਆਂ ਇਕੱਠ ਹੋ ਕੇ ਜੋ ਬਾਬਾ ਸਾਹਿਬ ਅੰਬੇਦਕਰ ਦਾ ਅੰਮ੍ਰਿਤਸਰ ਦੇ ਵਿੱਚ ਗਲੇਰੇ ਦੇ ਵਿੱਚ ਹਰਿਮੰਦਰ ਸਾਹਿਬ ਦੇ ਨਜ਼ਦੀਕ ਜੋ ਘਟਨਾ ਹੋਈ ਆ, ਉਹਦੀ ਨਿੰਦਣਯੋਗ। ਜੋ ਵੀ ਉਹ ਬੰਦੇ ਨੇ ਕੀਤਾ ਵਾ ਨਾ, ਉਹਦੇ ਮਗਰ ਏਜੰਸੀਆਂ ਦਾ ਹੱਥ ਆ ਜਾਂ ਸਰਕਾਰਾਂ ਦਾ ਹੱਥ ਆ। ਉਹ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਅਸੀਂ ਉਹਦੇ ਵਾਸਤੇ ਇਹ ਕਰਦੇ ਚਾਹੁੰਦੇ ਆ ਵੀ ਉਹ ਬੰਦੇ ਨੂੰ ਫੜ ਤੇ ਲਿਆ ਵਾ, ਮਗਰ ਜਿਹੜੀਆਂ ਸਰਕਾਰਾਂ ਦੇ ਹੱਥ ਆ ਨਾ, ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਤਹਿ ਤੱਕ ਪਹੁੰਚ ਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਹ ਜਿਹੜਾ ਰੋਸ ਪ੍ਰਦਰਸ਼ਨ ਹੈ, ਅੱਜ ਅਸੀਂ ਸ਼੍ਰੀ ਭੀਮ ਰਾਓ ਅੰਬੇਦਕਰ ਜੀ ਦੇ ਅੰਮ੍ਰਿਤਸਰ ਦੇ ਵਿੱਚ ਹੋਏ ਬੁੱਤ ਦੀ ਬੇਅਦਬੀ ਦੇ ਸੰਬੰਧ 'ਚ ਕਰ ਰਹੇ ਹਾਂ, ਕਿਉਂਕਿ ਇਹ ਜਿਹੜਾ ਸੰਵਿਧਾਨ ਨਿਰਮਾਤਾ ਨੇ, ਉਹਨਾਂ ਦੇ ਹੀ ਸੰਵਿਧਾਨ ਤੇ ਚੱਲ ਕੇ ਜੇ ਅੱਜ ਆਪਾਂ ਬੋਲ ਰਹੇ ਹਾਂ, ਸਾਨੂੰ ਆਜ਼ਾਦੀ ਮਿਲੀ ਆ, ਅਸੀਂ ਉਸ ਸੰਵਿਧਾਨ ਦੇ ਤਹਿਤ ਹੀ ਬੋਲ ਸਕਦੇ ਹਾਂ, ਆਪਣੇ ਵਿਚਾਰ ਰੱਖ ਸਕਦੇ ਹਾਂ। ਪਰ ਕੁਝ ਰਾਜਨੀਤਿਕ ਪਾਰਟੀਆਂ ਜਿਹੜੀਆਂ ਉਹ ਉਹਦਾ ਦੁਰਉਪਯੋਗ ਕਰਕੇ ਸੰਵਿਧਾਨ ਨੂੰ ਵੀ ਬਦਲਣਾ ਚਾਹੁੰਦੀਆਂ ਤਾਕਤ ਦਾ, ਤੇ ਜਿਹੜੇ ਸਾਡੇ ਸਮਾਜਿਕ ਸਾਂਝ ਹੈ ਉਹਨੂੰ ਵੀ ਤੋੜਨਾ ਚਾਹੁੰਦੀਆਂ। ਤੇ ਅਸੀਂ ਇਸ ਦੀ ਘੋਰ ਨਿੰਦਾ ਕਰਦੇ ਹਾਂ। ਅਸੀਂ ਭੀਮ ਰਾਓ ਅੰਬੇਦਕਰ ਜੀ ਦੇ ਨਾਲ ਹਾਂ ਤੇ ਨਾਲ ਹਾਂ, ਅੱਗੇ ਵੀ ਰਵਾਂਗੇ। ਜੈ ਹਿੰਦ।
ਡੇਰਾ ਬਾਬਾ ਚਰਨ ਦਾਸ ਉਦਾਸੀਨ ਖੇੜਾ ਬੇਟ ਜ਼ਿਲ੍ਹਾ ਕਪੂਰਥਲਾ ਵਿਖੇ ਸੰਤ ਬਾਬਾ ਹਰਨਾਮ ਦਾਸ ਜੀ ਮਹਾਰਾਜ, ਸੰਤ ਰਾਮ ਆਸ਼ਰੇ, ਸੰਤ ਬਾਬਾ ਸ਼ਾਂਤੀ ਦਾਸ, ਸੰਤ ਬਾਬਾ ਪ੍ਰਕਾਸ਼ ਮੁਨੀ ਦੀ ਨਿੱਘੀ ਮਿੱਠੀ ਯਾਦ ਵਿੱਚ ਸਾਲਾਨਾ ਬਰਸੀ ਸਮਾਗਮ ਡੇਰੇ ਦੇ ਮੁੱਖ ਸੇਵਾਦਾਰ ਸੰਤ ਬਾਬਾ ਮਹਾਤਮਾ ਮੁਨੀ ਖੇੜਾ ਬੇਟ ਦੀ ਅਗਵਾਈ ਹੇਠ ਕਰਵਾਏ ਗਏ। ਇਸ ਮੌਕੇ ਲੜੀਵਾਰ 82 ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਪਰੰਤ ਧਾਰਮਿਕ ਦੀਵਾਨ ਸਜਾਏ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਉਦਾਸੀਨ ਡੇਰਾ ਹੈ, ਉਹ ਉੱਤੇ ਜਿਹੜਾ ਬਰਸ਼ੀ ਸਮਾਗਮ ਹੋ ਰਿਹਾ ਮਹਾਂਪੁਰਖਾਂ ਦਾ, ਉੱਤੇ ਅਸੀਂ ਹਾਜ਼ਰੀ ਭਰਨ ਵਾਸਤੇ ਆਏ ਹਾਂ। ਤੇ ਅਸੀਂ ਆਪਣੇ ਆਪ ਨੂੰ ਵਡਭਾਗਾ ਸਮਝਦੇ ਹਾਂ ਕਿ ਜਿਹੜੀਆਂ ਇਹੋ ਜਿਹੀਆਂ ਮਹਾਨ ਰੂਹਾਂ ਜਿਨ੍ਹਾਂ ਨੇ ਸਾਡੀ ਕੌਮ ਨੂੰ ਜਪ ਤਪ ਨਾਲ ਜੋੜਿਆ, ਤੇ ਉਹਨਾਂ ਦੇ ਅਸੀਂ ਇਹ ਦਰਸ਼ਨ ਦੀਦਾਰ ਕਰਕੇ ਬਹੁਤ ਭਾਗਸ਼ਾਲੀ ਹਾਂ। ਤੇ ਸੰਗਤਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਮਹਾਂਪੁਰਸ਼ਾਂ ਤੋਂ ਆਪਾਂ ਇਹ ਇੱਥੇ ਆ ਕੇ ਮੱਥਾ ਟੇਕ ਕੇ ਸੇਧ ਲਈਏ ਤੇ ਅਸੀਂ ਵੀ ਉਹ ਨਾਮ ਬਾਣੀ ਨਾਲ ਜੁੜੀਏ, ਸਿੰਘ ਸਜੀਏ, ਨੌਜਵਾਨੀ ਨਸ਼ਿਆਂ ਤੋਂ ਬਚੇ। ਇਹ ਸਭ ਤੋਂ ਸਾਡਾ ਜਿਹੜੀ ਅੱਜ ਦੀ ਬਹੁਤ ਵੱਡੀ ਲੋੜ ਆ ਕਿ ਜਿਹੜਾ ਸਾਡਾ ਨੌਜਵਾਨ ਉਹ ਨਸ਼ਿਆਂ 'ਚ ਬੜੇ ਗਲਤਾਨ ਹੋ ਰਹੇ ਆ, ਕਈਆਂ ਦੀਆਂ ਮੌਤਾਂ ਹੋ ਰਹੀਆਂ। ਉਹ ਇਸ ਕਰਕੇ ਇਹ ਗੁਰੂ ਮਹਾਰਾਜ ਦਾ ਪੱਲਾ ਫੜੀਏ ਤੇ ਇਹ ਹੀ ਸਾਨੂੰ ਇਹੋ ਜਿਹੇ ਹਾਲਾਤਾਂ ਚੋਂ ਬਾਹਰ ਕੱਢ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ 25ਵਾਂ ਸਾਲਾਨਾ ਕਬੱਡੀ ਕੱਪ ਪਿੰਡ ਖਹਿਰਾ ਮਾਝਾ ਵਿਖੇ ਟੋਰਾਂਟੋ ਕਬੱਡੀ ਸਪੋਰਟਸ ਕਲੱਬ ਵੱਲੋਂ ਗ੍ਰਾਮ ਪੰਚਾਇਤ ਸਮੂਹ ਨਗਰ ਨਿਵਾਸੀਆਂ ਅਤੇ ਪ੍ਰਵਾਸੀ ਵੀਰਾਂ ਦੇ ਸਹਿਯੋਗ ਮੁੱਖ ਪ੍ਰਬੰਧਕ ਮਨੋਹਰ ਸਿੰਘ ਸੋਢੀ ਖਹਿਰਾ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਦੌਰਾਨ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ ਉੱਚ ਕੋਟੀ ਦੀਆਂ ਟੀਮਾਂ ਵਿਚਕਾਰ ਫਸਵੇਂ ਮੁਕਾਬਲੇ ਖੇਡੇ ਗਏ ਤੇ ਫਾਈਨਲ ਮੁਕਾਬਲਾ ਵੇ ਆਫ ਪਲੰਟੀ ਨਿਊਜ਼ੀਲੈਂਡ ਦੇ ਬਾਬਾ ਸੁਖਚੈਨ ਦਾਸ, ਸੰਦੀਪ ਨੰਗਲ ਅੰਬੀਆਂ ਸ਼ਾਹਕੋਟ ਦੀਆਂ ਟੀਮਾਂ ਵਿਚਕਾਰ ਖੇਡਿਆ ਗਿਆ।
ਤੇ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਤਿਕਾਰ ਹੈ, ਉਹਨਾਂ ਦੇ ਨਾਂ ਤੇ ਬਹੁਤ ਵੱਡਾ ਟੂਰਨਾਮੈਂਟ ਸਰ ਮਨੋਹਰ ਸਿੰਘ ਟੋਰਾਂਟੋ ਤੋਂ ਹਰ ਸਾਲ ਆ ਕੇ 25ਵਾਂ ਲਗਾਤਾਰ ਟੂਰਨਾਮੈਂਟ ਕਰਾਇਆ। ਉਹਨਾਂ ਦਾ ਧੰਨਵਾਦ ਆ। ਨਗਰ ਨੂੰ, ਨਗਰ ਦਾ ਨਾਂ ਤੇ ਖੇਡਾਂ ਦਾ ਨਾਂ ਰੋਸ਼ਨ ਕਰ ਰਹੇ ਨੇ, ਪਲੇਅਰਾਂ ਦਾ ਨਾਂ ਰੋਸ਼ਨ ਕਰ ਰਹੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਕੀ ਮੈਸੇਜ ਹੈਗਾ ਤੁਹਾਡਾ ਪਲੇਅਰ ਨੂੰ, ਦਰਸ਼ਕਾਂ ਵਾਸਤੇ?
ਹਾਂਜੀ।
ਕੀ ਮੈਸੇਜ ਹੈ ਖਿਡਾਰੀਆਂ ਵਾਸਤੇ?
ਸਿਰਫ ਨੌਜਵਾਨੀ ਨੂੰ ਤੰਦਰੁਸਤ ਰੱਖਣ ਵਾਸਤੇ ਇਹ ਜਿਹੜੇ ਮੈਚ ਕਰਾਉਣੇ, ਸਿਹਤ ਦਾ ਖਿਆਲ ਰੱਖਣ ਵਾਸਤੇ, ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਇਹ ਵੱਡੇ ਉਪਰਾਲੇ ਨੇ।
ਤਾਂ ਇਸ ਵਾਰ ਜਦੋਂ ਖਹਿਰਾ ਮਾਝਾ ਦੇ ਵਿੱਚ ਕਬੱਡੀ ਕੱਪ ਹੁੰਦਾ ਤਾਂ ਉਡੀਕਦੇ ਆ ਲੋਕੀ, ਬਹੁਤ ਵੱਡਾ ਇਕੱਠ ਹੋ ਜਾਂਦਾ, ਇਹਦੇ ਪਿੱਛੇ ਕੀ ਕਾਰਨ ਹੈ?
ਸਿਰਫ ਜਿਹੜਾ ਸਾਡੇ ਪ੍ਰਬੰਧਕ ਵੀਰ ਆ, ਉਹ ਹਰ ਇੱਕ ਦਾ ਮਾਨ ਸਨਮਾਨ ਕਰਦੇ ਨੇ ਔਰ ਪਿਆਰ ਦਿੰਦੇ ਨੇ ਔਰ ਖੇਡਾਂ ਨੂੰ ਲੋਕ ਪਿਆਰ ਕਰਦੇ ਨੇ, ਵੱਡੇ ਵੱਡੇ ਖਿਡਾਰੀ ਆਉਂਦੇ ਨੇ। ਇਸ ਕਾਰਨ ਕਰਕੇ ਲੋਕਾਂ ਦਾ ਜਿਹੜਾ ਦਰਸ਼ਕ ਵੀਰ ਆ, ਹੁੰਮ ਹੁਮਾ ਕੇ ਪਹੁੰਚਦੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਲਾਲ ਘਨੌਰ। ਅੱਜ ਜ਼ਿਲ੍ਹਾ ਕਪੂਰਥਲਾ, ਪਿੰਡ ਖਹਿਰਾ ਮਾਝਾ, ਮਨੋਹਰ ਸਿੰਘ ਜੀ ਖਹਿਰਾ, ਸਾਰੀ ਇਹਨਾਂ ਦੀ ਟੀਮ, ਸਾਡਾ ਭਰਾ ਜੱਸਾ, ਸਾਰੀ ਇਹਨਾਂ ਦੇ ਨਾਲ NRI ਭਰਾ, ਜਿਹੜਾ ਕਬੱਡੀ ਦਾ ਇੱਕ ਗੜ੍ਹ ਹੈ, ਜਿਨ੍ਹਾਂ ਨੇ ਜਦੋਂ ਦਾ ਮੈਂ ਕਬੱਡੀ ਦੇ ਵਿੱਚ 1998-99 ਤੋਂ ਆਇਆ, ਖਹਿਰਾ ਸਾਹਿਬ ਹੋਰੀਂ ਉਦੋਂ ਦੇ ਪ੍ਰਮੋਟਰ ਨੇ, ਜੱਸਾ ਭਰਾ ਵੀ ਨਾਲ ਹੈ। ਤੇ ਅੱਜ ਮੇਜਰ ਲੀਗ ਕਬੱਡੀ ਦਾ ਟੂਰਨਾਮੈਂਟ ਸੀ, ਬਹੁਤ ਵਧੀਆ ਡਿਸਿਪਲਿਨ ਦੇ ਨਾਲ ਮੈਚ ਕਰਾਉਂਦੇ ਆ। NRI ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੀ ਜਵਾਨੀ ਨੂੰ, ਕਬੱਡੀ ਨੂੰ ਸਾਂਭਦੇ ਆ। ਅੱਜ ਇਹ ਜਿਹੜੀ ਪੋਸਟ ਆ ਮੇਰੇ ਕੋਲੇ, ਇਹ ਇੱਕ ਕਬੱਡੀ ਦੀ ਕਹਿ ਸਕਦੇ ਆ ਇੱਕ ਦੇਣ ਹੈ। ਜੇ ਪ੍ਰਧਾਨ ਆ ਤਾਂ ਵੀ ਕਬੱਡੀ ਕਰਕੇ, ਜੇ ਅੱਜ MLA ਆ, ਸੇਵਾਦਾਰ ਆ ਤਾਂ ਵੀ ਕਬੱਡੀ ਕਰਕੇ। ਤੇ ਮੈਂ ਨੌਜਵਾਨ ਸਾਥੀਆਂ ਨੂੰ, ਭਰਾਵਾਂ ਨੂੰ ਬੇਨਤੀ ਅਪੀਲ ਕਰਦਾ ਕਿ ਸਪੋਰਟਸ ਵੱਲ ਜਾਓ, ਕਿਸੇ ਵੀ ਵੱਲ ਜਾਓ, ਇਮਾਨਦਾਰੀ ਦੇ ਨਾਲ ਤੁਸੀਂ ਉਹਦੀ ਸੇਵਾ ਕਰੋਗੇ, ਤੁਹਾਨੂੰ ਕੋਈ ਸਪੋਰਟਸ ਦੁਨੀਆ ਤੇ ਧੋਖਾ ਨਹੀਂ ਦਿੰਦੀ। ਕਿਉਂ? ਜਦੋਂ ਤੁਸੀਂ ਬਿਜ਼ਨਸ ਕਰਦੇ ਹੋ, ਕਾਰੋਬਾਰ ਕਰਦੇ ਹੋ, ਤੁਸੀਂ ਫੇਰ 40 ਸਾਲ ਬਾਅਦ, 45 ਸਾਲ ਬਾਅਦ ਸਿਹਤ ਵੱਲ ਧਿਆਨ ਦਿੰਦੇ ਹੋ। ਇਸ ਤੋਂ ਬਿਹਤਰ ਹੈ ਜਵਾਨੀ ਤੋਂ ਹੀ ਸਿਹਤ ਵੱਲ ਧਿਆਨ ਦਿਓ। ਸਪੋਰਟਸ ਇੱਕ ਭਗਤੀ ਦੇ ਬਰਾਬਰ ਹੈ। ਆਓ ਗਰਾਊਂਡਾਂ 'ਚ ਆਓ, ਇਮਾਨਦਾਰੀ ਨਾਲ ਸਪੋਰਟਸ ਕਰੋ। ਸੋ ਮੈਂ ਖਹਿਰਾ ਨਿਵਾਸੀਆਂ ਨੂੰ, ਜਿਹੜੇ ਸਾਡੇ ਇੱਥੋਂ ਦੇ ਇਲਾਕਾ ਨਿਵਾਸੀ ਨੇ, ਕਬੱਡੀ ਨੂੰ ਪਿਆਰ ਕਰਨ ਵਾਲੇ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ।
ਫਾਜ਼ਿਲਕਾ ਦੇ ਕਈ ਪਿੰਡਾਂ ਵਿੱਚ ਸਿਆਸੀ ਦਬਾਅ ਹੇਠ ਨਰੇਗਾ ਤਹਿਤ ਕੰਮ ਨਾ ਮਿਲਣ ਦੇ ਰੋਸ ਵਜੋਂ ਕੁਝ ਪਿੰਡਾਂ ਦੇ ਲੋਕਾਂ ਵੱਲੋਂ ਕਾਂਗਰਸੀ ਆਗੂਆਂ ਦੇ ਸਹਿਯੋਗ ਨਾਲ ਫਾਜ਼ਿਲਕਾ ਦੇ ਫਲਾਈਓਵਰ ਤੇ ਜਾਮ ਲਗਾਇਆ ਗਿਆ। ਇਸ ਮੌਕੇ ਮੌਜੂਦ ਰੋਸ਼ਨ ਸਿੰਘ ਸਰਪੰਚ ਪਿੰਡ ਨਵਾਂ ਹਸਤਾ, ਕਾਂਗਰਸੀ ਆਗੂ ਕੌਸ਼ਲ ਬੁੱਕ ਅਤੇ ਕੁਝ ਪਿੰਡਾਂ ਦੇ ਸਰਪੰਚਾਂ ਤੇ ਆਗੂਆਂ ਨੇ ਕਿਹਾ ਕਿ ਫਾਜ਼ਿਲਕਾ ਦੇ ਕਈ ਪਿੰਡਾਂ ਵਿੱਚ ਸਿਆਸੀ ਦਬਾਅ ਹੇਠ ਨਰੇਗਾ ਤਹਿਤ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਉਹਨਾਂ ਕਿਹਾ ਕਿ ਉਹਨਾਂ ਪਿੰਡਾਂ ਵਿੱਚ ਉਹਨਾਂ ਕੋਲੋਂ ਹਾਰੇ ਹੋਏ ਸਾਬਕਾ ਸਰਪੰਚ ਸੱਤਾ ਪੱਖ ਦੇ ਵਿਧਾਇਕ ਦੇ ਨਜ਼ਦੀਕੀ ਹਨ ਤੇ ਉਹਨਾਂ ਨੂੰ ਹਾਰ ਬਰਦਾਸ਼ਤ ਨਹੀਂ ਹੋ ਰਹੀ।
ਇਹ ਜੀ ਸਾਡੇ ਪੰਚਾਇਤਾਂ ਬਣੀਆਂ ਨੂੰ ਤਕਰੀਬਨ ਲਗਭਗ 3 ਮਹੀਨੇ ਹੋ ਗਏ ਜੀ। ਠੀਕ ਹੈ ਜੀ। ਅਸੀਂ ਜੀ ਲਾਭਪਾਤਰੀਆਂ ਵਾਸਤੇ ਕੰਮ ਲੈਣ ਵਾਸਤੇ BDO ਸਾਹਿਬ ਕੋਲ ਜਾਂਦੇ ਆ ਤਾਂ ਉਹ ਸਾਨੂੰ ਦਫ਼ਤਰੋਂ ਬਾਹਰ ਕੱਢਣ ਦੀਆਂ ਧਮਕੀਆਂ ਦਿੰਦਾ ਹੈ ਜੀ। ਤਾਂ ਸਾਨੂੰ ਇਹ ਬੋਲਣ ਲਈ ਕਹਿੰਦਾ ਹੈ ਵੀ ਤੁਸੀਂ ਐਮਐਲਏ ਸਾਹਿਬ ਨੂੰ ਮਿਲੋ, ਉਹਨਾਂ ਦਾ ਫੋਨ ਕਰਾਓ, ਅਸੀਂ ਤਾਂ ਕੰਮ ਕਰਾਂਗੇ। ਦੇਖੋ ਜੀ, ਇੰਨਾ ਧੱਕਾ ਕਰ ਰਹੇ ਨੇ, ਸਰਪੰਚ ਨੂੰ ਉੱਥੇ ਬੈਠਣ ਵਾਸਤੇ ਵੀ ਨਹੀਂ ਇਜਾਜ਼ਤ ਹੈਗੀ। ਮੈਂ ਪਹਿਲਾਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ ਜੀ, ਤੇ ਬਸ ਇਹ ਪਾਰਟੀ ਦੇ ਕਾਰਨ ਇਹਨਾਂ ਨੇ ਇਹ ਕਿਹਾ ਵੀ ਆਮ ਆਦਮੀ ਪਾਰਟੀ ਤੁਸੀਂ ਜੁਆਇਨ ਕਰੋਗੇ ਤੇ ਤੁਹਾਡੇ ਪਿੰਡ ਦਾ ਮਸਟਰੋਲ ਜਿਹੜਾ ਹੈਗਾ ਹੈ ਜਾਰੀ ਕੀਤਾ ਜਾਵੇਗਾ। BDO ਸਾਹਿਬ ਨੇ ਕਹੀ ਹੈ, APO ਸਾਹਿਬ ਨੇ ਕਹੀ ਹੈ ਔਰ GS ਅਜੇ ਨੇ ਕਹੀ ਹੈ ਜੀ। ਦੇਖੋ ਜੀ, ਸਰਪੰਚ ਅਲੱਗ-ਅਲੱਗ ਪਿੰਡਾਂ ਦੇ ਸਰਪੰਚ ਆਏ ਆ ਜੀ, ਕੋਈ ਸਰਪੰਚ ਇੱਥੋਂ ਚਲੇ ਗਏ। ਜਿਵੇਂ ਪ੍ਰਸ਼ਾਸਨ ਨੇ ਸਾਨੂੰ ਕਿਹਾ ਸੀਗਾ ਵੀ ਮਤਲਬ ਤੁਸੀਂ ਰੁਕੋ, ਮਤਲਬ ਸਾਨੂੰ ਟਾਈਮ ਦਿੱਤਾ ਜਾਏ ਵੀ ਅਸੀਂ ਇਹ ਤੁਹਾਡਾ ਜਿਹੜਾ ਮਸਲਾ ਹੈਗਾ ਇਹ ਸੋਲਵ ਕਰਨੇ ਜੀ। ਅਸੀਂ ਉਸ ਸਮੇਂ ਦੀ ਗੱਲ ਕਰੀਏ ਤਾਂ ਲਗਭਗ ਸਾਨੂੰ 2 ਘੰਟੇ ਹੋ ਗਏ ਨੇ ਜੀ। ਅਸੀਂ ਜਦੋਂ BDO ਦਫ਼ਤਰ ਗਏ ਤਾਂ ਨਾ ਤਾਂ ਉੱਥੇ GRS, ਨਾ BDO ਸਾਹਿਬ, ਨਾ APO ਸਾਹਿਬ, ਕੋਈ ਮਿਲੇ ਹੀ ਨਹੀਂ ਸਰ। ਗੱਲਬਾਤ ਕਿਹਨਾਂ ਨਾਲ ਜੀ ਕਰੀਏ ਜੀ? ਸਰ, ਸਾਨੂੰ ਖੱਜਲ ਖੁਆਰ, ਇੰਨਾ ਪੰਚਾਇਤਾਂ ਨੂੰ ਖੱਜਲ ਖੁਆਰ ਕਰ ਰਹੇ ਨੇ, 3 ਮਹੀਨੇ ਹੋ ਗਏ ਜੀ। ਪਰ ਇਹ ਹੈ ਪਹਿਲਾਂ ਤਾਂ ਜੋ ਸਰਪੰਚ ਸੀਗਾ ਸਾਬਕਾ ਵੀ ਉਹਨਾਂ ਨੇ ਪਹਿਲਾਂ 18 ਦਿਨਾਂ ਦਾ ਮਸਟੋਲ ਕਢਾਇਆ ਸੀਗਾ ਜੀ। ਜਦੋਂ ਸਰਪੰਚ ਦਾ ਮਤਲਬ ਜਦੋਂ ਸਹੁੰ ਚੱਕ ਸਮਾਗਮ ਹੋਇਆ ਸੀ, ਉਸ ਤੋਂ ਬਾਅਦ ਜਿਹੜਾ ਸਾਡਾ ਮਤਾ ਪਾਇਆ, ਉਸ ਤੋਂ ਬਾਅਦ ਵੀ ਉਹਨੇ ਸਰਪੰਚ ਨੇ ਮਤਲਬ ਮਸਟੋਲ ਕਢਾ ਲਿਆ ਜੀ, ਜਾਲੀ ਮੋਹਰ ਲਾ ਕੇ ਜੀ।
ਗੁਰਦਾਸਪੁਰ ਦੇ ADC ਦੀ ਅਗਵਾਈ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਟ੍ਰੈਫਿਕ ਸਮੱਸਿਆ ਨੂੰ ਸੁਚਾਰੂ ਕਰਨ ਲਈ ਜਦੋਂ ਸਵੇਰੇ ਤੜਕਸਾਰ ਦੁਕਾਨਾਂ ਦੀ ਤੋੜਫੋੜ ਸ਼ੁਰੂ ਕੀਤੀ ਤਾਂ ਦੁਕਾਨਦਾਰ ਵਿਰੋਧ ਵਿੱਚ ਉਤਰ ਆਏ ਅਤੇ ਦੋਸ਼ ਲਗਾਇਆ ਸੀ ਕਿ ਸ਼ਹਿਰ ਵਿੱਚ ਬੇਤਰਤੀਬ ਤੇ ਨਾਜਾਇਜ਼ ਪਾਰਕਿੰਗ ਦੀ ਰੋਕਥਾਮ ਲਈ ਪ੍ਰਸ਼ਾਸਨ ਵੱਲੋਂ ਕੁਝ ਨਹੀਂ ਕੀਤਾ ਜਾ ਰਿਹਾ ਤੇ ਦੁਕਾਨਦਾਰਾਂ ਦਾ ਨੁਕਸਾਨ ਕੀਤਾ ਜਾ ਰਿਹਾ ਹੈ।
ਸਾਰੇ ਗਿਣਤੀ ਮੈਂ ਗਿਣਤੀ ਕਰ ਰਹੇ ਹਾਂ ਚਲਾਨ। ਇਹ ਜਿਹੜੇ ਕੋਈ ਰੋਂਗ ਪਾਰਕਿੰਗ ਕਰਦੇ ਆ ਜਾਂ ਟ੍ਰੈਫਿਕ ਜਾਮ ਕਰਦੇ ਆ ਲੋਕੀ ਜਾਂ ਹੋਰ ਵੀ ਕੋਈ ਡਾਕੂਮੈਂਟ, ਉਹ ਚੈੱਕ ਕਰ ਰਹੇ ਆ ਆਪਾਂ। ਉਹ ਪੁਲਿਸ ਦੇ ਨਾਲ ਜੁਆਇੰਟ ਚੈਕਿੰਗ ਹੋ ਰਹੀ ਹੈ, ਅੱਜ ਕਰ ਰਹੇ ਆ ਆਪਾਂ।
ਇਹ ਰੋਂਗ ਪਾਰਕਿੰਗ ਨੂੰ ਹੀ ਲੈ ਕੇ ਕੀਤਾ ਜਾ ਰਿਹਾ ਜੀ ਜਾਂ?
ਆ ਰੋਂਗ ਪਾਰਕਿੰਗ, ਜੇ ਕੋਈ ਹੋਰ ਵੀ ਕੋਈ ਆਫੈਂਸ ਮਿਲਦਾ ਉਹਦਾ ਵੀ ਕਰਦੇ ਆ ਆਪਾਂ, ਵਾਇਓਲੇਸ਼ਨ ਜੇ ਉਹ ਕਰਦਾ ਬੰਦਾ ਕੋਈ।
ਇਹ ਕਿਹੜੇ ਲੋਕ ਨੇ ਜੀ ਜਿਹੜੇ ਰੋਂਗ ਪਾਰਕਿੰਗ ਜਾਂ ਗੱਡੀਆਂ ਖੜੇ, ਕਿੱਥੇ ਗੱਡੀਆਂ ਆਪਣੀਆਂ ਖੜੀਆਂ ਕਰਨ ਜੀ ਜਾਂ?
ਜਿੱਦਾਂ ਰੋਡ ਫੁੱਟਪਾਥ ਤੇ ਗੱਡੀਆਂ ਰੋਡ ਸੜਕ ਦੇ ਉੱਪਰ ਲਾ ਦਿੰਦੇ ਆ ਗੱਡੀ, ਕੋਈ ਬੰਦਾ ਦੁਕਾਨ ਤੇ ਕੋਈ ਚੀਜ਼ ਲੈਣ ਜਾਂਦਾ, ਸੜਕ ਤੇ ਲਾ ਕੇ ਚੱਲ ਜਾਂਦਾ, ਉਹ ਟ੍ਰੈਫਿਕ ਜਾਮ ਹੋ ਜਾਂਦਾ, ਉਸ ਚੀਜ਼ ਨੂੰ ਅਸੀਂ ਅਵੋਇਡ ਕਰ ਰਹੇ ਹਾਂ।
ਤੇ ਵਾਰਨਿੰਗ ਦਿੱਤੀ ਜਾ ਰਹੀ ਹੈ ਜਾਂ ਚਲਾਨ ਹੀ ਕੀਤਾ ਜਾ ਰਿਹਾ?
ਚਲਾਨ ਵੀ ਕੀਤੇ ਜਾ ਰਹੇ ਸੀ, ਚਲਾਨ ਕਰ ਰਹੇ ਜਿਹੜੇ ਮਿਲਦਾ ਜੀ। ਹਾਂਜੀ।
ਕੀ ਲੋਕਾਂ ਨੂੰ ਕੀ ਅਪੀਲ ਹੈ ਜੀ ਜਿਹੜੇ ਲੋਕ ਆਮ?
ਮੈਂ ਲੋਕਾਂ ਨੂੰ ਅਪੀਲ ਇਹੀ ਕਰਦਾ ਜੀ ਵੀ ਗੱਡੀਆਂ ਸੜਕ ਦੇ ਉੱਪਰ ਨਾ ਲਾਉਣ, ਵਾਇਓਲੇਸ਼ਨ ਨਾ ਕਰਨ ਤੇ ਆਪਣੇ ਡਾਕੂਮੈਂਟ ਪੂਰੇ ਰੱਖਣ ਤੇ ਓਵਰ ਸਪੀਡਿੰਗ ਨਾ ਕਰਨ, ਰੂਲਾਂ ਦੀ ਵਾਇਓਲੇਸ਼ਨ ਨਾ ਕਰਨ ਜੀ।
ਇਹ ਸਰ ਜੇ ਅਗਰ ਨਹੀਂ ਲੋਕ ਸ਼ਰਤਾਂ ਪੂਰੀਆਂ ਕਰਦੇ ਤਾਂ ਫਿਰ ਕਿੱਦਾਂ ਦਾ ਜੇਕਰ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਜੀ?
ਜੇ ਅਸੀਂ ਚਲਾਨ ਹੀ ਕਰਦੇ ਨਹੀਂ, ਚਲਾਨ ਦਾ ਜੁਰਮਾਨਾ ਪੇ ਕਰਨਾ ਪੈਂਦਾ ਉਹਨੂੰ ਬੰਦੇ ਨੂੰ।
ਇਹ ਮੋਟਾ ਜੁਰਮਾਨਾ ਹੈ ਜੀ ਜਾਂ ਸਿਰਫ ਇੱਕ ਨਾਰਮਲੀ?
ਨਹੀਂ, ਜੁਰਮਾਨਾ ਮੋਟਾ ਜਾਂ ਪਤਲਾ ਨਹੀਂ ਹੁੰਦਾ, ਉਹਦੇ ਵਿੱਚ ਜੋ ਨੋਟੀਫਿਕੇਸ਼ਨ ਵਿੱਚ ਲਿਖਿਆ ਜੋ ਜੁਰਮਾਨਾ ਕਿਸੇ ਫੈਂਸ ਦੇ ਅਲੱਗ-ਅਲੱਗ ਫੈਂਸ ਦੇ ਅਲੱਗ-ਅਲੱਗ ਜੁਰਮਾਨੇ ਫਿਕਸ ਹੈ, ਉਹ ਮਤਲਬ ਉਹ ਜੁਰਮਾਨੇ ਜੋ ਫਿਕਸ ਹੈ ਉਹੀ ਲੱਗਣਾ ਜੀ।
ਲੋਕਾਂ ਨੂੰ ਸਮਝ
ਲੋਕ ਕੁਝ ਗਲਤ ਕਰਨ ਤੋਂ ਪਹਿਲਾਂ ਇਹ ਵੀ ਨਹੀਂ ਸੋਚਦੇ ਕਿ ਉਸ ਦਾ ਅਸਰ ਕੀ ਹੋਵੇਗਾ ਤੇ ਕਿੰਨਿਆਂ ਨੂੰ ਉਸ ਦੀ ਸ਼ਰਾਰਤ ਦਾ ਖਮਿਆਜ਼ਾ ਭੁਗਤਣਾ ਪੜੇਗਾ। ਗੁਰਦਾਸਪੁਰ ਦੇ ਪਿੰਡ ਹਯਾਤ ਨਗਰ ਵਿਖੇ ਇੱਕ ਛੋਟੇ ਜਿਹੇ ਕਿਸਾਨ ਦੀ 6.5 ਕਨਾਲ ਕਣਕ ਦੀ ਫਸਲ ਤੇ ਕੋਈ ਸ਼ਰਾਰਤੀ ਅਨਸਰ ਸਪਰੇਅ ਕਰ ਗਿਆ ਤੇ ਸਾਰੀ ਦੀ ਸਾਰੀ ਫਸਲ ਖਰਾਬ ਹੋ ਗਈ। ਕਿਸਾਨ ਸੁਰਜੀਤ ਸਿੰਘ ਦਾ ਕਹਿਣਾ ਹੈ ਕਿ ਉਸ ਦੀ ਇੰਨੀ ਹੀ ਜ਼ਮੀਨ ਹੈ ਤੇ ਇਸ ਤੇ ਮਿਹਨਤ ਕਰਕੇ ਇਸ ਦੀ ਫਸਲ ਤੋਂ ਹੀ ਉਸ ਦੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਹੈ, ਪਰ ਕਿਸੇ ਸ਼ਰਾਰਤੀ ਅਨਸਰ ਵੱਲੋਂ ਸਾਰੀ ਦੀ ਸਾਰੀ ਫਸਲ ਖਰਾਬ ਕਰ ਦਿੱਤੀ ਗਈ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਇਸੇ ਪਿੰਡ ਦੇ?
ਇਸੇ ਪਿੰਡ ਹਜ਼ਾਰ ਨਗਰ ਤੋਂ।
ਇਹ ਕੀ ਸਾਰਾ ਮਾਮਲਾ ਧਿਆਨ ਚ ਆਇਆ?
ਇਹ ਮਾਮਲਾ ਜੀ ਜਿਹੜਾ ਇਹ ਇੱਕ ਗਰੀਬ ਕਿਸਾਨ ਆ, 6.5 ਕਨਾਲ ਜ਼ਮੀਨ ਤੇ ਸੁਰਜੀਤ ਸਿੰਘ ਇਹਦਾ ਨਾਮ ਵੀਰ ਦਾ, ਤੇ ਇਹਦੇ ਨਾਲ ਕੋਈ ਸ਼ਰਾਰਤੀ ਅਨਸਰ ਜਿਹੜਾ ਇਹ ਸਪਰੇਅ ਕਰਕੇ ਤੇ ਇਹਦੀ ਜਿਹੜੀ ਇਹੋ ਫਸਲ ਸੀ ਜਿਹੜੀ ਆਪਣੇ ਬੱਚਿਆਂ ਦੇ ਵਿੱਚ ਖਾਣੀ ਸੀਗੀ ਤੇ ਉਹ ਇਹਨਾਂ ਨੇ ਸਪਰੇਅ ਕਰਕੇ ਤੇ ਕਿਸੇ ਨੇ ਨੁਕਸਾਨ ਕਰਤਾ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜਾ ਵਾ ਪ੍ਰਸ਼ਾਸਨ ਦੇ ਕੋਲੋਂ ਉਮੀਦ ਰੱਖਦੇ ਹਾਂ ਵੀ ਇਹਨੂੰ ਇਨਸਾਫ ਦਵਾਇਆ ਜਾਏ।
ਕੀ ਲੱਗਦਾ ਜੀ ਕਿ ਕੋਈ ਪਰਸਨਲ ਕੋਈ ਰੰਜਿਸ਼ ਹੈ ਜਾਂ ਕਿਸੇ ਨੇ ਜਾਣਬੁੱਝ ਕੇ?
ਵੇਖੋ ਜੀ, ਕੀਤਾ ਤਾਂ ਕਿਸੇ ਨੇ ਜਾਣਬੁੱਝ ਕੇ ਆ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਸ਼ਾਇਦ ਕਿਸੇ ਨੇ ਗਲਤ ਸਪਰੇਅ ਕਰ ਦਿੱਤੀ ਹੈ ਜਾਂ ਇਹਨੇ ਕੀਤੀ ਹੋਈ, ਇਹਨੇ ਤੇ ਆਪ ਤੇ ਕੀਤੀ ਨਹੀਂ, ਤੇ ਕੀਤਾ ਤੇ ਕਿਸੇ ਨੇ ਜਾਣਬੁੱਝ ਕੇ ਆ। ਤੇ ਇਹਦੇ ਬਾਰੇ ਤੇ ਆਪਾਂ ਪ੍ਰਸ਼ਾਸਨ ਕੋਲੋਂ ਇਹੀ ਉਮੀਦ ਰੱਖਦੇ ਹਾਂ।
ਤੇ ਸੁਰਜੀਤ ਸਿੰਘ ਜੀ ਕੀ ਕੰਮ ਕਰਦੇ ਨੇ ਜੀ ਉੱਦਾਂ?
ਇਹਦੀ ਸਿਕਿਉਰਿਟੀ ਗਾਰਡ ਦੀ ਸਕੂਲ ਦੇ ਵਿੱਚ ਨੌਕਰੀ ਕਰਦੇ ਆ, ਪ੍ਰਾਈਵੇਟ ਸਕੂਲ ਦੇ ਵਿੱਚ, ਤੇ 7-8 ਹਜ਼ਾਰ ਲੈਂਦੇ ਆ ਮੇਰੇ ਖਿਆਲ 'ਚ, ਇੰਨੇ ਕੁ ਪੈਸੇ ਥੋੜ੍ਹੇ ਪੈਸਿਆਂ 'ਚ ਲੈਂਦੇ ਆ। ਤੇ ਖੇਤੀਬਾੜੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਵੀ ਨਾ ਬੂਟੇ ਪੁੱਟ ਕੇ ਲੈ ਕੇ ਗਏ ਨੇ ਤੇ ਉਹਨਾਂ ਨੇ ਵੀ ਇਹ ਕਿਹਾ ਵੀ ਇਹਨੂੰ ਦਵਾਈ ਜਿਹੜੀ ਹੈ ਨਾ, ਇਹ ਕਣਕ ਸੁਕਾਉਣ ਵਾਲੀ ਜਿਹੜੀ ਉਹ ਦਵਾਈ ਕੀਤੀ ਗਈ ਹੈ।
ਤੇ ਕੀ ਮੰਗ ਕਰਦੇ ਹੋ ਜੀ ਜਾਂ ਕਿੱਦਾਂ ਦੀ ਕੀ ਕਾਰਵਾਈ ਹੋਣੀ ਚਾਹੀਦੀ?
ਅਸੀਂ ਤੇ ਇਨਸਾਫ ਦੀ ਮੰਗ ਕਰਦੇ ਹਾਂ ਜੀ ਵੀ ਜਿਨ੍ਹਾਂ ਨੇ ਵੀ ਇਹ ਸ਼ਰਾਰਤ ਕੀਤੀ ਹੈ, ਆਪਣਾ ਪੁਲਿਸ ਪ੍ਰਸ਼ਾਸਨ ਹੈ ਜਾਂ ਹੋਰ ਜਿਹੜੇ ਵੀ ਅਧਿਕਾਰੀ ਨੇ, ਉਹ ਇਹਦੇ ਤੇ ਵੇਖਣ ਵੀ ਕਿਹਨੇ ਕੀਤੀ ਹੈ, ਪਤਾ ਲਾਉਣ।
ਹੁਣ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਪੁਲਿਸ ਨੂੰ ਦਿੱਤੀ ਗਈ ਜੀ ਤੁਹਾਡੀ?
ਦਿੱਤੀ ਗਈ। ਕੱਲ੍ਹ ਆਏ ਸੀ ਮੁਲਾਜ਼ਮ, ਵੇਖਣ ਗਏ, ਵੇਖ ਕੇ ਗਏ ਨੇ ਤੇ ਉਹ ਕਹਿੰਦੇ ਸੀ ਵੀ ਆਪਾਂ ਇੱਥੋਂ ਕੈਮਰੇ ਕੁਮਰੇ ਵੀ ਚੈੱਕ ਕਰਾਵਾਂਗੇ। ਇਹ ਸਾਹਮਣੇ ਤੁਸੀਂ ਵੇਖ ਸਕਦੇ ਹੋ ਕੈਮਰੇ ਵੀ ਲੱਗੇ ਨੇ ਤੇ ਇਹ ਘਰ ਬੰਦ ਆ, ਜਿਨ੍ਹਾਂ ਦੇ ਕੈਮਰੇ ਲੱਗੇ ਆ, ਉਹ ਘਰ ਬੰਦ ਆ। ਤੇ ਉਹਨਾਂ ਨਾਲ ਸਾਡੀ ਗੱਲ ਹੋਈ ਹੈ ਤੇ ਕਹਿੰਦੇ ਜਦੋਂ ਆਉਣਗੇ ਸਾਨੂੰ ਦੱਸ ਦਿਓ, ਤੇ ਪਰ ਕੱਲ੍ਹ ਦਾ ਕੋਈ ਇੱਥੇ ਆਇਆ ਹੀ ਨਹੀਂ, ਘਰ ਵਾਲੇ ਵੀ ਕੋਈ ਨਹੀਂ ਆਏ।
ਠੀਕ ਹੈ।
ਹਾਂਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।